ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਤੋਂ ਬਾਅਦ ਇੱਕ ਇਹੋ ਜਿਹੇ ਫੈਸਲੇ ਕਰ ਰਹੇ ਨੇ, ਜਿਸ ਵਿੱਚ ਕਈ ਤਾਂ ਉਹਨਾਂ ਦਾ ਸਾਥ ਦੇ ਰਹੇ ਨੇ ਤੇ ਕਈ ਲੋਕ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਦੇ ਨੇ। ਦੱਸ ਦਈਏ ਕਿ ਆਪਣੇ ਇਹ ਫੈਸਲਿਆਂ ਦੇ ਕਰਕੇ ਟਰੰਪ ਆਏ ਦਿਨ ਹੀ ਸੁਰਖੀਆਂ ਵਿੱਚ ਬਣੇ ਰਹਿੰਦੇ ਨੇ। ਬੀਤੇ ਦਿਨੀ ਯਾਨੀ ਕਿ ਵੀਰਵਾਰ ਨੂੰ ਇੱਕ ਐਪ ਲਾਂਚ ਕੀਤੀ ਜਾਂਦੀ ਹੈ ਤੇ ਇਸ ਐਪ ਲਾਂਚ ਦਾ ਬਿਆਨ ਵੀ ਸਾਹਮਣੇ ਆਂਦਾ ਹੈ। ਦਰਅਸਲ ਇਹ ਐਪ ਦਾ ਨਾਮ ਹੈ C B P app. ਇਹ ਐਪ ਕੀ ਹੈ? ਇਹ ਐਪ ਉਹ ਹੈ ਜਿਸ ਵਿੱਚ ਕਿ ਤੁਸੀਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢ ਸਕਦੇ ਹੋ ਤੇ ਇਹ ਐਪ ਹਰ ਫੋਨ ਦੇ ਵਿੱਚ ਫ੍ਰੀ ਡਾਊਨਲੋਡ ਹੋ ਸਕਦੀ ਹੈ। ਇਸ ਐਪ ਦੇ ਜ਼ਰੀਏ ਜਿਹੜੇ ਭਾਰਤੀ ਜਾਂ ਜਿਹੜੇ ਹੋਰ ਦੇਸ਼ ਦੇ ਨਾਗਰਿਕ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਗਏ ਨੇ ਜਾਂ ਦਾਖਲ ਹੋਏ ਨੇ, ਉਸ ਐਪ ਰਾਹੀਂ ਆਪਣੇ ਆਪ ਹੀ ਅਮਰੀਕਾ ਤੋਂ ਬਾਹਰ ਆ ਸਕਦੇ ਨੇ। ਟਰੰਪ ਨੇ ਇਹ ਬਿਆਨ ਦਿੱਤਾ ਕਿ ਇਸ ਐਪ ਦੇ ਜ਼ਰੀਏ ਹੀ ਜਿਹੜੇ ਲੋਕ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਏ ਸੀ, ਅਗਰ ਇਸ ਐਪ ਦੀ ਵਰਤੋਂ ਕਰਕੇ ਉਹ ਆਪਣੇ ਆਪ ਹੀ ਅਮਰੀਕਾ ਛੱਡ ਦਿੰਦੇ ਨੇ ਤੇ ਭਵਿੱਖ ਦੇ ਵਿੱਚ ਉਹਨਾਂ ਦਾ ਅਮਰੀਕਾ ਵਿੱਚ ਦਾਖਲ ਹੋਣਾ ਸੰਭਵ ਹੈ, ਉਹ ਵੀ ਕਾਨੂੰਨੀ ਤਰੀਕੇ ਦੇ ਨਾਲ। ਜੇਕਰ ਉਹ ਐਪ ਦੀ ਵਰਤੋਂ ਨਹੀਂ ਕਰਦੇ ਹੈ ਤੇ ਜੇਕਰ ਸਰਕਾਰ ਵੱਲੋਂ ਉਹਨਾਂ ਨੂੰ ਫੜਿਆ ਜਾਂਦਾ ਤਾਂ ਇਸ ਦਾ ਹਸ਼ਰ ਬਹੁਤ ਮਾੜਾ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਅਮਰੀਕਾ ਛੱਡ ਕੇ ਕਿਸੇ ਵੀ ਦੇਸ਼ ਵਿੱਚ ਉਹਨਾਂ ਨੂੰ ਐਂਟਰੀ ਨਹੀਂ ਮਿਲ ਸਕਦੀ ਹੈ। ਵੀਰਵਾਰ ਨੂੰ ਇਹ ਬਿਆਨ ਦਿੱਤਾ ਟਰੰਪ ਨੇ ਤੇ ਇਸ ਐਪ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਹੈ, ਕਿਉਂਕਿ ਜੇਕਰ ਅਮਰੀਕਾ ਵਿੱਚ ਗੈਰ ਕਾਨੂੰਨੀ ਭਾਰਤੀ ਫੜੇ ਜਾਂਦੇ ਨੇ ਤੇ ਉਹਨਾਂ ਨੂੰ ਜਦੋਂ ਬਾਹਰ ਕੱਢਿਆ ਜਾਂਦਾ ਤੇ ਹਸ਼ਰ ਉਹਨਾਂ ਦਾ ਬੁਰਾ ਹੋ ਸਕਦਾ ਹੈ, ਪਰ ਜੇ ਉਹ ਆਪਣੇ ਆਪ ਹੀ ਅਮਰੀਕਾ ਛੱਡ ਦੇਣ ਤੇ ਆਉਣ ਵਾਲੇ ਦਿਨਾਂ ਵਿੱਚ ਯਾਨੀ ਕਿ ਭਵਿੱਖ ਵਿੱਚ ਉਹ ਦੁਬਾਰਾ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਜਾਂ ਹੋਰ ਦੇਸ਼ਾਂ ਵਿੱਚ ਐਂਟਰੀ ਲੈ ਸਕਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਤੋਂ ਬਾਅਦ ਇੱਕ ਇਹੋ ਜਿਹੇ ਫੈਸਲੇ ਕਰ ਰਹੇ ਨੇ, ਜਿਸ ਵਿੱਚ ਕਈ ਤਾਂ ਉਹਨਾਂ ਦਾ ਸਾਥ ਦੇ ਰਹੇ ਨੇ ਤੇ ਕਈ ਲੋਕ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਦੇ ਨੇ। ਦੱਸ ਦਈਏ ਕਿ ਆਪਣੇ ਇਹ ਫੈਸਲਿਆਂ ਦੇ ਕਰਕੇ ਟਰੰਪ ਆਏ ਦਿਨ ਹੀ ਸੁਰਖੀਆਂ ਵਿੱਚ ਬਣੇ ਰਹਿੰਦੇ ਨੇ। ਬੀਤੇ ਦਿਨੀ ਯਾਨੀ ਕਿ ਵੀਰਵਾਰ ਨੂੰ ਇੱਕ ਐਪ ਲਾਂਚ ਕੀਤੀ ਜਾਂਦੀ ਹੈ ਤੇ ਇਸ ਐਪ ਲਾਂਚ ਦਾ ਬਿਆਨ ਵੀ ਸਾਹਮਣੇ ਆਂਦਾ ਹੈ। ਦਰਅਸਲ ਇਹ ਐਪ ਦਾ ਨਾਮ ਹੈ C B P app. ਇਹ ਐਪ ਕੀ ਹੈ? ਇਹ ਐਪ ਉਹ ਹੈ ਜਿਸ ਵਿੱਚ ਕਿ ਤੁਸੀਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢ ਸਕਦੇ ਹੋ ਤੇ ਇਹ ਐਪ ਹਰ ਫੋਨ ਦੇ ਵਿੱਚ ਫ੍ਰੀ ਡਾਊਨਲੋਡ ਹੋ ਸਕਦੀ ਹੈ। ਇਸ ਐਪ ਦੇ ਜ਼ਰੀਏ ਜਿਹੜੇ ਭਾਰਤੀ ਜਾਂ ਜਿਹੜੇ ਹੋਰ ਦੇਸ਼ ਦੇ ਨਾਗਰਿਕ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਗਏ ਨੇ ਜਾਂ ਦਾਖਲ ਹੋਏ ਨੇ, ਉਸ ਐਪ ਰਾਹੀਂ ਆਪਣੇ ਆਪ ਹੀ ਅਮਰੀਕਾ ਤੋਂ ਬਾਹਰ ਆ ਸਕਦੇ ਨੇ। ਟਰੰਪ ਨੇ ਇਹ ਬਿਆਨ ਦਿੱਤਾ ਕਿ ਇਸ ਐਪ ਦੇ ਜ਼ਰੀਏ ਹੀ ਜਿਹੜੇ ਲੋਕ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਏ ਸੀ, ਅਗਰ ਇਸ ਐਪ ਦੀ ਵਰਤੋਂ ਕਰਕੇ ਉਹ ਆਪਣੇ ਆਪ ਹੀ ਅਮਰੀਕਾ ਛੱਡ ਦਿੰਦੇ ਨੇ ਤੇ ਭਵਿੱਖ ਦੇ ਵਿੱਚ ਉਹਨਾਂ ਦਾ ਅਮਰੀਕਾ ਵਿੱਚ ਦਾਖਲ ਹੋਣਾ ਸੰਭਵ ਹੈ, ਉਹ ਵੀ ਕਾਨੂੰਨੀ ਤਰੀਕੇ ਦੇ ਨਾਲ। ਜੇਕਰ ਉਹ ਐਪ ਦੀ ਵਰਤੋਂ ਨਹੀਂ ਕਰਦੇ ਹੈ ਤੇ ਜੇਕਰ ਸਰਕਾਰ ਵੱਲੋਂ ਉਹਨਾਂ ਨੂੰ ਫੜਿਆ ਜਾਂਦਾ ਤਾਂ ਇਸ ਦਾ ਹਸ਼ਰ ਬਹੁਤ ਮਾੜਾ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਅਮਰੀਕਾ ਛੱਡ ਕੇ ਕਿਸੇ ਵੀ ਦੇਸ਼ ਵਿੱਚ ਉਹਨਾਂ ਨੂੰ ਐਂਟਰੀ ਨਹੀਂ ਮਿਲ ਸਕਦੀ ਹੈ। ਵੀਰਵਾਰ ਨੂੰ ਇਹ ਬਿਆਨ ਦਿੱਤਾ ਟਰੰਪ ਨੇ ਤੇ ਇਸ ਐਪ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਹੈ, ਕਿਉਂਕਿ ਜੇਕਰ ਅਮਰੀਕਾ ਵਿੱਚ ਗੈਰ ਕਾਨੂੰਨੀ ਭਾਰਤੀ ਫੜੇ ਜਾਂਦੇ ਨੇ ਤੇ ਉਹਨਾਂ ਨੂੰ ਜਦੋਂ ਬਾਹਰ ਕੱਢਿਆ ਜਾਂਦਾ ਤੇ ਹਸ਼ਰ ਉਹਨਾਂ ਦਾ ਬੁਰਾ ਹੋ ਸਕਦਾ, ਪਰ ਜੇ ਉਹ ਆਪਣੇ ਆਪ ਹੀ ਅਮਰੀਕਾ ਛੱਡ ਦੇਣ ਤੇ ਆਉਣ ਵਾਲੇ ਦਿਨਾਂ ਵਿੱਚ, ਯਾਨੀ ਕਿ ਭਵਿੱਖ ਵਿੱਚ, ਉਹ ਦੁਬਾਰਾ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਜਾਂ ਹੋਰ ਦੇਸ਼ਾਂ ਵਿੱਚ ਐਂਟਰੀ ਲੈ ਸਕਦੇ ਨੇ।